ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ। ਉਹ ਦਿਲ ਤਾਂ ਦਿਖਾਇਆ ਪਿਆ ਆਪਾਂ, ਜ਼ਿਆਦਾ ਖਾਂਦੇ ਹਾਂ, ਕੋਲੈਸਟਰੋਲ ਵੱਧ ਗਿਆ, ਕਿਸੇ ਦੀ ਧੜਕਣ ਵਧੀ ਪਈ ਆ, ਇੰਨਾ ਜ਼ਿਆਦਾ ਖੂਨ ਗਾੜਾ ਕਰਿਆ ਪਿਆ, ਦਿਲ ਤੇ ਇਨਫਲੇਮੇਸ਼ਨ ਆ, ਬਾਡੀ ਤੇ ਇਨਫਲੇਮੇਸ਼ਨ ਆ, ਉਹ ਬਲੱਡ ਨਹੀਂ ਪੰਪ ਕਰ ਰਿਹਾ, ਉਹਦਾ ਜ਼ੋਰ ਲੱਗਦਾ, ਦਿਲ ਤਾਂ ਪੇਨ 'ਚ ਆ। ਇਹ ਡਾਇਲੌਗ ਨੇ ਨਾ ਬਹੁਤ ਲੋਕਾਂ ਦਾ ਕੰਘਾ ਕਰਿਆ। ਜਿਵੇਂ ਸਿਆਣੇ ਕਹਿੰਦੇ ਨੇ ਕਿ ਖਾ ਕੇ ਪਛਤਾਇਆ, ਨਹਾ ਕੇ ਨਹੀਂ ਪਛਤਾਇਆ। ਜਿਹੜਾ ਖਾਣਾ ਉਹ ਭੁੱਖ ਰੱਖ ਕੇ ਖਾਣਾ ਚਾਹੀਦਾ ਤਾਂ ਕਿ ਤੁਹਾਡੇ ਢਿੱਡ ਨੂੰ ਵੀ ਰੈਸਟ ਮਿਲੇ। ਤੇ ਗਲਤ ਗੰਦਮੰਦ ਖਾਣੇ ਨਾਲ, ਜਿਵੇਂ ਆਪਾਂ ਕਹਿੰਦੇ ਆ ਬਸ ਦਿਲ ਨਾ ਕਿਸੇ ਦਾ ਦਿਖਾਇਓ, ਦਿਲ ਤਾਂ ਆਪਣਾ ਹੀ ਦਿਖਾਈ ਜਾਂਦੇ ਆ। ਚੰਗਾ ਫੂਡ ਖਾਣਾ ਜਿਹੜਾ ਦਿਲ ਨੂੰ ਸਪੋਰਟ ਕਰੇ। ਮੈਂ ਤਾਂ ਹੀ ਬਹੁਤ ਵਾਰ ਕਹਿਣਾ ਹੁੰਦਾ ਕਿ ਖਾਓ ਵੀ ਵਧੀਆ, ਪਰ ਖਾਓ ਵੀ ਭੁੱਖ ਰੱਖ ਕੇ। ਸਿੰਪਲ ਫੰਡਾ, ਜਿੰਨੀ ਮਿਹਨਤ ਆ ਓਨਾ ਖਾਓ, ਜਿੰਨਾ ਹਾਜ਼ਮ ਹੁੰਦਾ ਓਨਾ ਖਾਓ, ਧੱਕੇ ਨਾਲ ਨਾ ਖਾਓ, ਕਰੇਵਿੰਗਾਂ ਵਧਾ ਕੇ ਨਾ ਖਾਓ। ਜੇ ਸਮਾਨ ਫਰੀ ਦਾ ਮਿਲ ਗਿਆ ਤਾਂ ਢਿੱਡ ਤਾਂ ਆਪਣਾ, ਉਹ ਦੇਖ ਕੇ ਖਾਓ। ਚਾਹੇ ਕੋਈ ਆਪਦਾ ਹੀ ਫੂਡ ਆ, ਜ਼ਿਆਦਾ ਐਕਸਟਰਾ ਹੀ ਖਾਂਦੇ ਤੇ ਤੁਹਾਡੇ ਆਪਦੇ ਹੀ ਪੈਸੇ ਖਰਾਬ ਹੁੰਦੇ ਆ। ਵੱਧ ਖਾਣਾ ਤਾਂ ਵੇਸਟੇਜ ਹੀ ਆ, ਬਾਡੀ ਨੂੰ ਬਾਹਰ ਹੀ ਕੱਢਣਾ। ਚਾਹੇ ਤੁਸੀਂ ਪ੍ਰੋਟੀਨ ਜ਼ਿਆਦਾ ਖਾ ਲਓ, ਚਾਹੇ ਕਾਰਬ ਖਾ ਲਓ, ਚਾਹੇ ਫੈਟ ਖਾ ਲਓ, ਤੰਗੀ ਹੋਊਗੀ ਬਾਡੀ। ਸੋ ਆਪਾਂ ਚਾਹੁੰਦੇ ਕਿ ਆਹ ਚੀਜ਼ ਬਾਰੇ ਆਪਾਂ ਸੋਚੀਏ ਤੇ ਗੱਲ ਨੂੰ ਚੌੜ ਵਿੱਚ ਨਾ ਲਈਏ।